ਬਹੁਤ ਹੀ ਸਤਿਕਾਰਤ ਸਰੋਤਿਓ ਤੇ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ LISTEN N LEARN ਵਿੱਚ ਸਵਾਗਤ ਹੈ ਜੀ। ਪੰਜਾਬੀ ਅਖੌਤਾਂ ਔਰ ਉਹਨਾਂ ਦੇ ਅਰਥ ਫਾਰ Competitive exams ਦੇ ਤਹਿਤ ਅੱਜ ਨੌਵਾਂ ਲੈਸਨ ਤੁਹਾਡੇ ਸਨਮੁਖ ਹੈ ਜੀ, ਜਿਸ ਦੇ ਵਿੱਚ ਅੱਜ ਦੀ ਪਹਿਲੀ ਅਖੌਤ ਹੈ ਜੀ, ਖੜੇ ਦਾ ਖਾਲਸਾ, ਕਿ ਉਸੇ ਬੰਦੇ ਦਾ ਹੀ ਕੰਮ ਹੁੰਦਾ ਹੈ ਜਿਹੜਾ ਮੌਕੇ ਦੇ ਉੱਤੇ ਹਾਜ਼ਰ ਹੋਵੇ। ਜਦੋਂ ਕੋਈ ਕੰਮ ਹੋ ਰਿਹਾ ਹੋਵੇ, ਕੋਈ ਵੰਡ ਹੋ ਰਹੀ ਹੋਵੇ, ਤਾਂ ਜਿਹੜਾ ਬੰਦਾ ਗੈਰ ਹਾਜ਼ਰ ਹੁੰਦਾ, ਉਹਨੂੰ ਇਗਨੋਰ ਕੀਤਾ ਜਾਂਦਾ। ਸੋ ਹਾਜ਼ਰ ਰਹਿਣ ਵਾਲੇ ਦਾ ਕੰਮ ਜਦੋਂ ਹੁੰਦਾ ਤਾਂ ਉਸ ਦੇ ਲਈ ਵਰਤਿਆ ਜਾਂਦਾ ਹੈ ਖੜੇ ਦਾ ਖਾਲਸਾ। ਔਰ ਅੱਜ ਦੀ ਦੂਸਰੀ ਅਖੌਤ ਹੈ ਜੀ, ਖਾਲੀ ਸੰਖ ਵਜਾਵੇ ਦੀਪਾ, ਕਿ ਜਦੋਂ ਕੋਈ ਬੰਦਾ ਫੋਕੀਆਂ ਹੀ ਫੜਾਂ ਮਾਰਦਾ ਹੋਵੇ, ਅੰਦਰੋਂ ਖੋਖਲਾ ਹੀ ਹੋਵੇ, ਤਾਂ ਉਸ ਦੇ ਲਈ ਕਿਹਾ ਜਾਂਦਾ ਹੈ ਕਿ ਖਾਲੀ ਸੰਖ ਵਜਾਵੇ ਦੀਪਾ। ਔਰ ਅੱਜ ਦੀ ਤੀਸਰੀ ਅਖੌਤ ਹੈ ਜੀ, ਗੱਲ ਹੋਈ ਪੁਰਾਣੀ ਬੁੱਕਲ ਮਾਰ ਬੈਠੀ ਚੌਧਰਾਣੀ, ਕਿ ਜਦੋਂ ਕੋਈ ਬੰਦਾ ਕੋਈ ਮਾੜਾ ਕੰਮ ਕਰਦਾ ਫੜਿਆ ਜਾਂਦਾ ਹੈ, ਕੋਈ ਮਾੜਾ ਕੰਮ ਕਰਨ ਕਰਕੇ ਸ਼ਰਮ ਮਹਿਸੂਸ ਕਰਦਾ ਹੈ, ਤਾਂ ਥੋੜ੍ਹਾ ਜਿਹਾ ਪਿਛਾਂਹ ਪਿਛਾਂਹ ਰਹਿੰਦਾ, ਪਰ ਸਮਾਂ ਲੰਘ ਜਾਣ ਤੇ ਉਹ ਫਿਰ ਦੁਬਾਰਾ ਤੋਂ ਸਾਊ ਜਿਹਾ ਬਣ ਕੇ ਚੌਧਰੀ ਬਣ ਬਣ ਬਹਿੰਦਾ, ਤਾਂ ਉਸ ਦੇ ਲਈ ਇਹ ਅਖਾਣ ਵਰਤੀ ਜਾਂਦੀ ਹੈ, ਗੱਲ ਹੋਈ ਪੁਰਾਣੀ ਬੁੱਕਲ ਮਾਰ ਬੈਠੀ ਚੌਧਰਾਣੀ। ਤੇ ਅੱਜ ਦੀ ਚੌਥੀ ਅਖੌਤ ਹੈ ਜੀ, ਗੁੜ ਘਿਓ ਮੈਦਾ ਤੇਰਾ, ਜਲ ਫੂਕ ਬਸੰਤਰ ਮੇਰਾ, ਕਿ ਜਦੋਂ ਕੋਈ ਆਦਮੀ ਹਿੱਸੇ ਦੇ ਵਿੱਚ ਕੋਈ ਕੰਮ ਕਰਦਾ ਹੈ ਤਾਂ ਖਰਚ ਵੇਲੇ ਤਾਂ ਉਹ ਪਿੱਛੇ ਹਟ ਜਾਂਦਾ, ਪਰ ਪ੍ਰੋਫਿਟ ਲੈਣ ਦੇ ਲਈ ਮੂਹਰੇ ਆਉਂਦਾ, ਬਰਾਬਰ ਹਿੱਸਾ ਮੰਗਦਾ, ਤਾਂ ਉਸ ਦੇ ਲਈ ਵਰਤਿਆ ਜਾਂਦਾ ਹੈ ਕਿ ਗੁੜ ਘਿਓ ਮੈਦਾ ਤੇਰਾ, ਦੂਸਰੇ ਦਾ, ਜਲ ਫੂਕ ਬਸੰਤਰ ਮੇਰਾ, ਕਿ ਇੰਜੋਏ ਇਸ ਦਾ ਮੈਂ ਕਰਨਾ ਹੈ। ਔਰ ਅੱਜ ਦੀ ਆਖਰੀ ਅਖੌਤ ਹੈ ਜੀ, ਗੁੰਗੇ ਦੀਆਂ ਸੈਂਤਾਂ ਗੁੰਗੇ ਦੀ ਮਾਂ ਹੀ ਜਾਣੇ। ਜਿਵੇਂ ਕਿਹਾ ਜਾਂਦਾ ਹੈ ਕਿ ਗੁੰਗੇ ਬੱਚਾ ਜਾਂ ਗੁੰਗੇ ਦੇ ਨਾਲ ਰਹਿਣ ਵਾਲੇ ਬੰਦੇ ਹੀ ਉਸ ਦੀਆਂ ਹਰਕਤਾਂ ਤੋਂ ਜਾਣੂ ਹੁੰਦੇ ਹਨ ਕਿ ਉਹ ਕੀ ਚਾਹੁੰਦਾ ਹੈ, ਕਿਉਂਕਿ ਉਹ ਬੋਲ ਨਹੀਂ ਸਕਦਾ। ਉਸੇ ਤਰ੍ਹਾਂ ਹੀ ਕਿਸੇ ਬੰਦੇ ਦੇ ਨਾਲ ਰਹਿਣ ਵਾਲਾ ਗੋ ਉਸ ਦੀਆਂ ਗੋਲ-ਮੋਲ ਗੱਲਾਂ ਨੂੰ ਹੀ ਸਮਝ ਸਕਦਾ ਹੈ, ਉਸ ਦੀਆਂ ਹਰਕਤਾਂ ਨੂੰ ਸਮਝ ਸਕਦਾ ਹੈ। ਸੋ ਕਿਹਾ ਜਾਂਦਾ ਹੈ, ਗੁੰਗੇ ਦੀਆਂ ਸੈਂਤਾਂ ਗੁੰਗੇ ਦੀ ਮਾਂ ਹੀ ਜਾਣੇ। ਸੋ ਇਹ ਸੀ ਜੀ ਸਾਡਾ ਲੈਸਨ। ਅਗਲੇ ਲੈਸਨ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ LISTEN N LEARN ਦੇ ਨਾਲ। ਸ਼ੁਕਰੀਆ ਦੋਸਤੋ, ਸ਼ੁਕਰੀਆ ਜੀ।